ਹਲਕਾ ਨਾਭਾ ਤੋਂ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਕਾਂਗਰਸ ਪਾਰਟੀ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਤੇ ਵੱਡਾ ਹਮਲਾ ਬੋਲ ਦਿੱਤਾ ਹੈ। ਦਰਅਸਲ ਦੇਵ ਮਾਨ ਦਾ ਇਹ ਕਹਿਣਾ ਹੈ ਕਿ ਭਾਰਤ ਭੂਸ਼ਣ ਆਸ਼ੂ ਦੀ ਜਿਹੜੀ ਬੋਲਬਾਣੀ ਹੈ, ਉਹ ਬੜੀ ਹੀ ਮਾੜੀ ਹੈ। ਇਸ ਕਰਕੇ ਕਾਂਗਰਸ ਪਾਰਟੀ ਨੂੰ ਲੋਕ ਮੂੰਹ ਨਹੀਂ ਲਗਾਉਣਗੇ। ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਦੇ ਵੱਲੋਂ ਅਰਵਿੰਦ ਕੇਜਰੀਵਾਲ ਤੇ ਦਿੱਤੇ ਬਿਆਨ ਤੇ ਵਿਧਾਇਕ ਦੇਵ ਮਾਨ ਦਾ ਕਹਿਣਾ ਹੈ ਕਿ ਹੁਣ ਦਿੱਲੀ ਦੇ ਲੋਕ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਕੀਤੇ ਗਏ ਕੰਮਾਂ ਨੂੰ ਯਾਦ ਕਰ ਰਹੇ ਨੇ। ਵਿਧਾਇਕ ਦੇਵ ਮਾਨ ਨੇ ਕਾਂਗਰਸ ਤੇ ਵੱਡਾ ਹਮਲਾ ਬੋਲਦਿਆਂ ਕਿਹਾ ਕਿ ਇਹ ਗੱਲ ਪੱਕੀ ਹੈ ਕਿ ਪੰਜਾਬ ਦੇ ਵਿੱਚ ਹੁਣ ਕਾਂਗਰਸ ਦੀ ਜ਼ਿੰਦਗੀ ਨਹੀਂ ਆਉਣ ਵਾਲੀ। ਕਾਂਗਰਸ ਪਾਰਟੀ ਦੇ ਵਿੱਚ ਕਈ ਮੁੱਖ ਮੰਤਰੀ ਬਣਨ ਨੂੰ ਫਿਰਦੇ ਨੇ, ਪਰ ਕਾਂਗਰਸ ਪੰਜਾਬ ਦੇ ਵਿੱਚ ਨਹੀਂ ਆਉਂਦੀ, ਇਹ ਗੱਲ ਤਾਂ ਪੱਕੀ ਹੈ।
ਅਸੀਂ ਲੁਧਿਆਣਾ ਪੱਛਮੀ ਜਿਹੜੀ ਚੋਣ ਹੈ, ਜਿਹੜੇ ਸਾਡੇ ਸਤਿਕਾਰਯੋਗ ਭਰਾ ਗੋਗੀ ਜੀ ਐਮਐਲਏ ਸੀਗੇ, ਅਚਾਨਕ ਕੋਈ ਦੁਰਘਟਨਾ ਹੋਈ ਤੇ ਉਹਨਾਂ ਦਾ ਇਸ ਦੁਨੀਆ ਤੋਂ ਕੂਚ ਕਰ ਗਏ। ਉੱਥੇ ਉਪ ਚੋਣ ਹੈ ਜਿਹੜੀ, ਉਹਦੇ ਵਿੱਚ ਅਸੀਂ ਲੱਗੇ ਹੋਏ ਹਾਂ। ਅਸੀਂ ਡੋਰ ਡੋਰ ਕਰ ਰਹੇ ਹਾਂ, ਸਰਕਾਰ ਦੀਆਂ ਪ੍ਰਾਪਤੀਆਂ ਘਰ ਘਰ ਜਾ ਰਹੇ ਹਾਂ। ਤੇ ਕੱਲ ਸਤਾਰਾਂ ਤਰੀਕ, ਯਾਨੀ ਕਿ ਅੱਜ ਸੋਲਾਂ ਤਰੀਕ ਹੈ, ਕੱਲ ਸਮਾਪਤੀ ਹੈ ਚੋਣ ਪ੍ਰਚਾਰ ਦੀ। ਔਰ ਨਾਭੇ ਤੋਂ ਵੀ ਪ੍ਰੋਪਰ ਟੀਮਾਂ ਜਿਹੜੀਆਂ ਨੇ, ਚਾਹੇ ਯੂਥ ਵਿੰਗ ਹੈ, ਚਾਹੇ ਐਸਸੀ ਵਿੰਗ ਹੈ, ਚਾਹੇ ਟ੍ਰੇਡ ਵਿੰਗ ਹੈ, ਚਾਹੇ ਮਹਿਲਾ ਵਿੰਗ ਹੈ, ਜਿੰਨੇ ਸਾਡੇ ਵਿੰਗ ਨੇ ਸਾਰੇ ਅਲੱਗ-ਅਲੱਗ ਡਿਊਟੀਆਂ ਲੱਗੀਆਂ ਹੋਈਆਂ ਨੇ। ਔਰ ਸਾਡੇ ਚੇਅਰਮੈਨ ਸਾਹਿਬ ਦੀਪਾ ਰਾਮਗੜ੍ਹ ਜੀ, ਗੁਰਦੀਪ ਟਿਵਾਣਾ ਸਾਹਿਬ, ਗੁਰਲਾਲ ਮੱਲੀ ਸਾਹਿਬ, ਤੇਜਿੰਦਰ ਖਹਿਰਾ ਸਾਹਿਬ, ਸਾਡੇ ਮਨਪ੍ਰੀਤ ਧਾਰੋਂ ਕੀ ਹੋ ਰਹੀ, ਸਾਡੇ ਸ਼ੈਂਕੀ ਜੀ, ਉਹਨਾਂ ਦੇ ਮਦਰ ਪ੍ਰਧਾਨ ਨੇ ਜੀ ਨਗਰ ਪੰਚਾਇਤ ਭਾਦਸੋਂ ਦੇ, ਸਾਡੇ ਸਾਰੇ ਐਮਸੀ ਸਾਹਿਬਾਨ, ਚਾਹੇ ਉਹ ਭਾਦਸੋਂ ਦੇ ਨੇ ਚਾਹੇ ਉਹ ਨਾਭੇ ਦੇ ਨੇ, ਸਾਰੀਆਂ ਸਾਡੀਆਂ ਟੀਮਾਂ, ਸਾਡੇ ਸਤਪਾਲ ਮਿੱਤਲ ਜੀ ਸਾਡੇ ਭਰਾ ਬਹੁਤ ਮਦਦ ਕਰ ਰਹੇ ਆ ਜੀ, ਦਿਨ ਰਾਤ ਇੱਕ ਕੀਤੀ ਪਈ ਇਹਨਾਂ ਨੇ। ਤੇ ਅਸੀਂ ਸਾਰੇ ਮਿਲ ਕੇ ਜਿਹੜੇ ਆ ਜੀ ਉਹ ਆਮ ਆਦਮੀ ਪਾਰਟੀ ਦਾ ਪ੍ਰਚਾਰ ਜਿਹੜਾ ਉੱਥੇ ਕਰ ਰਹੇ ਆ ਔਰ ਇੰਨਾ ਪੋਜ਼ਿਟਿਵ ਰਿਸਪੌਂਸ ਆ, ਨਾ ਤਾਂ ਕੋਈ ਕਾਂਗਰਸ ਨੂੰ ਮੂੰਹ ਲਾ ਰਿਹਾ ਜੀ, ਨਾ ਹੀ ਕਿਸੇ ਹੋਰ ਕੋਈ ਪਾਰਟੀ ਨੂੰ ਲਾ ਰਿਹਾ ਜੀ। ਔਰ ਜਿਹੜਾ ਕਾਂਗਰਸ ਦਾ ਉਮੀਦਵਾਰ ਹੈ ਜੀ, ਉਹਦੀ ਤਾਂ ਬੋਲਬਾਣੀ ਇੰਨੀ ਮਾੜੀ ਹੈ ਨਾ ਜੀ, ਪੁੱਛੋ ਨਾ ਕੁਛ। ਔਰ ਸਾਡੇ ਜਿਹੜੇ ਸੰਜੀਵ ਅਰੋੜਾ ਜੀ ਨੇ, ਜਿਹੜੇ ਮੈਂਬਰ ਪਾਰਲੀਮੈਂਟ ਨੇ, ਮੌਜੂਦਾ ਰਾਜ ਸਭਾ ਮੈਂਬਰ ਨੇ ਜੀ, ਪਰ ਪਿਛਲੇ ਤਿੰਨ ਸਾਲਾਂ ਤੋਂ ਸੇਵਾ ਕਰ ਰਹੇ ਲੁਧਿਆਣੇ ਦੇ ਵਿੱਚ, ਉਹਨਾਂ ਦਾ ਕਿਰਦਾਰ ਇੰਨਾ ਸ਼ਾਨਦਾਰ ਹੈ, ਇੰਨੇ ਵਧੀਆ ਸਮਾਜ ਸੇਵੀ ਨੇ ਕਿ ਉਹਨਾਂ ਦਾ ਕੀਤਾ ਜਿਹੜਾ ਕੰਮ ਹੈ ਜੀ ਲੋਕ ਆਪ ਗਿਣਾਉਂਦੇ ਨੇ। ਹੁਣ ਲਾਲ ਲਕੀਰ ਦਾ ਇੱਕ ਬਹੁਤ ਵੱਡਾ ਮਸਲਾ ਸੀਗਾ ਜਿਹੜਾ ਉਹਨਾਂ ਨੇ ਹੱਲ ਕੀਤਾ। ਸਿਵਲ ਹਸਪਤਾਲ ਲੁਧਿਆਣਾ ਦੀ ਗੱਲ ਕਰੀਏ, ਬਹੁਤ ਹੀ ਬਾਕਮਾਲ ਕੰਮ ਕੀਤਾ। ਟਰਾਂਸਫਾਰਮਰ ਦੀ ਬਹੁਤ ਵੱਡੀ ਪ੍ਰੋਬਲਮ ਸੀਗੀ, ਉਹ ਸਾਰੇ ਲਵਾਤੇ ਉਹਨਾਂ ਨੇ। ਸੀਵਰੇਜ ਦੇ ਕਈ ਜਗ੍ਹਾ ਕੰਮ ਜਿਹੜੇ ਆ ਹੋ ਗਏ। ਸੋ ਕਹਿਣ ਦਾ ਭਾਵ ਹੈ ਕੰਮ ਤਾਂ ਪਹਿਲਾਂ ਹੀ ਚੱਲ ਰਹੇ ਸੀ, ਪਰ ਉਹਦੀ ਆ ਕੇ ਰਫ਼ਤਾਰ ਜਿਹੜੀ ਹੈ ਉਹ ਸੰਜੀਵ ਅਰੋੜਾ ਜੀ ਦੇ ਆਉਣ ਕਰਕੇ ਵੱਧ ਗਈ ਹੈ। ਔਰ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦੀ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਿਹੜੀ ਸਾਡੀ ਟੀਮ ਕੰਮ ਕਰ ਰਹੀ ਹੈ, ਅਰਵਿੰਦ ਕੇਜਰੀਵਾਲ ਸਾਹਿਬ, ਮਨੀਸ਼ ਸਿਸੋਦੀਆ ਜੀ, ਸਾਡੀ ਸਾਰੀ ਟੀਮ ਜਿਹੜੀ ਆ ਉੱਥੇ ਲੱਗੀ ਹੋਈ ਹੈ। ਔਰ ਉੱਨੀ ਤਰੀਕ ਨੂੰ ਵੋਟਾਂ ਨੇ ਤੇ ਰਿਜ਼ਲਟ ਜਦੋਂ ਆਊਗਾ ਆਮ ਆਦਮੀ ਪਾਰਟੀ ਵੱਡੇ ਫਰਕ ਨਾਲ ਇਹ ਚੋਣ ਜਿੱਤੂਗੀ। ਔਰ ਲੁਧਿਆਣਾ ਪੱਛਮੀ ਦੇ ਸ਼੍ਰੀ ਸੰਜੀਵ ਅਰੋੜਾ ਜੀ ਜਿਹੜੇ ਸਮਾਜ ਸੇਵੀ ਨੇ, ਉਹ ਅਗਲੇ ਜਿਹੜੇ ਨੇ ਐਮਐਲਏ ਹੋਣਗੇ ਉੱਥੋਂ। ਔਰ ਸਾਡੇ ਪਾਰਟੀ ਨੇ ਅਨਾਉਂਸ ਕੀਤਾ, ਸਾਡੀ ਹਾਈ ਕਮਾਂਡ ਅਰਵਿੰਦ ਕੇਜਰੀਵਾਲ ਸਾਹਿਬ ਨੇ, ਸਾਰੀ ਹਾਈ ਕਮਾਂਡ ਨੇ ਕਿ ਜਿਵੇਂ ਉਹ ਜਿੱਤਦੇ ਨੇ ਤਾਂ ਉਹਨਾਂ ਨੂੰ ਕੈਬਨਿਟ ਦੇ ਵਿੱਚ ਜਗ੍ਹਾ ਮਿਲੇਗੀ, ਯਾਨੀ ਕਿ ਉਹ ਕੈਬਨਿਟ ਦੀ ਸੇਵਾ ਨਿਭਾਉਣਗੇ।
ਬੀਜੇਪੀ ਦੀ ਸੀਐਮ ਆਈ ਸੀ ਬੀਤੇ ਦਿਨ, ਉਹ ਕਹਿ ਰਹੇ ਵੀ ਕੋਈ ਆਧਾਰ ਹੀ ਨਹੀਂ ਹੈਗਾ, ਵੀ ਕੇਜਰੀਵਾਲ ਤਾਂ ਇੱਥੇ ਵੈਸੇ ਹੀ ਫਿਰੀ ਜਾਂਦੇ ਨੇ।
ਉਹ ਨਹੀਂ ਕੋਈ ਐਂ ਹੀ ਕਹਿੰਦੇ ਹੁੰਦੇ ਸੀ ਜਦੋਂ ਦਿੱਲੀ 'ਚ ਪਹਿਲੀ ਇਲੈਕਸ਼ਨ ਲੜੀ ਨਾ ਸ਼ੀਲਾ ਦੀਕਸ਼ਤ ਜੀ, ਚਲੋ ਹੁਣ ਤਾਂ ਹੈ ਨਹੀਂ ਸੰਸਾਰ 'ਚ, ਉਹ ਕਹਿੰਦੇ ਜੀ ਇਹ ਇਹ ਕੌਣ ਨੇ ਜੀ ਜਿਹੜੇ ਸਾਈਡ ਜੀ 'ਚ ਖੜੇ ਨਾਰੇ ਲਾ ਰਹੇ ਨੇ? ਉਹ ਕਹਿੰਦੇ ਜੀ ਆਮ ਪਾਰਟੀ ਵਾਲੇ। ਕਹਿੰਦੇ ਇਹਨਾਂ ਨੂੰ ਕੌਣ ਪੁੱਛਦਾ ਜੀ, ਇਹ ਤਾਂ ਨਾਲੀ ਨਾਲੀ ਦੇ ਕੀੜੇ ਨੇ ਜੀ। ਔਰ ਉਦੋਂ ਹੀ ਪਤਾ ਲੱਗਿਆ ਜਦੋਂ ਹਰਾ ਕੇ ਉਹ ਮਾਰਿਆ ਜੀ। ਔਰ ਸਰਕਾਰ ਪ੍ਰਚੰਡ ਸਰਕਾਰ ਜਿਹੜੀ ਹੈ ਦਿੱਲੀ ਦੇ ਵਿੱਚ, ਕੇਜਰੀਵਾਲ ਸਾਹਿਬ ਤਿੰਨ ਵਾਰ ਮੁੱਖ ਮੰਤਰੀ ਬਣੇ ਨੇ, ਜਿੱਤਾਂ ਹਾਰਾਂ ਬਣੀਆਂ ਹੋਈਆਂ ਨੇ, ਪਰ ਹੁਣ ਦਿੱਲੀ ਦੇ ਲੋਕ ਯਾਦ ਕਰਦੇ ਆ ਕੇਜਰੀਵਾਲ ਸਾਹਿਬ ਨੂੰ। ਪੰਜਾਬ ਦੇ ਵਿੱਚ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦੇ ਕੰਮਾਂ ਨੂੰ ਲੋਕ ਇੰਨਾ ਸਰਾਹ ਰਹੇ ਆ, ਰੋਜ਼ ਵੀਡੀਓ ਦੇਖਦੇ ਆ ਸੋਸ਼ਲ ਮੀਡੀਆ ਤੇ, ਕਿਸਾਨ ਇੰਨਾ ਖੁਸ਼ ਆ, ਉਹਦੇ ਖੇਤਾਂ ਤੱਕ ਪਾਣੀ ਆ ਰਿਹਾ, ਵਪਾਰੀਆਂ ਲਈ ਪਾਲਿਸੀ ਬਣਾ ਦਿੱਤੀ ਗਈ ਆ, ਔਰ ਜਿਹੜਾ ਰਜਿਸਟਰੀਆਂ ਦਾ ਆਨਲਾਈਨ ਕੰਮ ਸ਼ੁਰੂ ਕਰਤਾ, ਹੁਣ ਠੱਗੀ ਠੋਰੀ ਬੰਦ ਹੋ ਗਈ ਹੈ ਤੇ ਸੜਕਾਂ ਦਾ ਕੰਮ ਸ਼ੁਰੂ ਹੋ ਗਿਆ, ਤੇ ਗਰੀਬਾਂ ਦੇ ਬੱਚਿਆਂ ਲਈ, ਮੱਧ ਵਰਗੀ ਬੱਚਿਆਂ ਲਈ, ਸਭ ਲਈ ਨੌਕਰੀਆਂ ਪਚਵੰਜਾ ਹਜ਼ਾਰ ਤੋਂ ਉੱਪਰ ਨੌਕਰੀਆਂ ਦੇ ਦਿੱਤੀਆਂ ਗਈਆਂ ਨੇ। ਇਹ ਸਾਰੇ ਪੋਜ਼ਿਟਿਵ ਸਾਈਨ ਨੇ। ਔਰ ਵਿਰੋਧੀਆਂ ਨੇ ਹੁਣ ਵਿਰੋਧੀ ਇਹ ਥੋੜਾ ਕਹਿਣਗੇ ਜੀ ਆਮ ਪਾਰਟੀ ਜਿੱਤ ਰਹੀ ਹੈ ਜੀ, ਵਿਰੋਧੀਆਂ ਨੇ ਤਾਂ ਕਹੀ ਜਾਣਾ ਵੀ ਇਹ ਇਹਨਾਂ ਦਾ ਕੁਛ ਨਹੀਂ ਜੀ, ਇਹਨਾਂ ਦਾ ਕੁਛ ਨਹੀਂ, ਕਿਉਂਕਿ ਵਿਰੋਧੀਆਂ ਦਾ ਕੰਮ ਹੀ ਮਾੜਾ ਬੋਲਣਾ ਹੁੰਦਾ ਜੀ। ਤੇ ਪਰ ਆਮ ਆਦਮੀ ਪਾਰਟੀ ਬਹੁਤ ਮਜ਼ਬੂਤੀ ਨਾਲ ਇਲੈਕਸ਼ਨ ਲੜ ਰਹੀ ਹੈ। ਸੰਜੀਵ ਅਰੋੜਾ ਜੀ ਦਾ ਕਿਰਦਾਰ, ਉਹਨਾਂ ਦਾ ਸੁਭਾਅ ਜਿਹੜਾ ਜੀ ਬੜਾ ਨਿੱਘਾ ਸੁਭਾਅ, ਹਰੇਕ ਨੂੰ ਮਿਲਣਸਾਰ ਨੇ ਤੇ ਬਹੁਤ ਹੀ ਅੱਛੇ ਤਰੀਕੇ ਨਾਲ ਕੰਪੇਨ ਜਿਹੜੀ ਚੱਲ ਰਹੀ ਹੈ। ਅੱਜ ਨਾਭੇ ਤੋਂ ਸਾਡਾ ਵੱਡਾ ਕਾਫਲਾ ਜਿਹੜਾ ਜੀ, ਸਾਡੇ ਯੂਥ ਦੇ ਆਗੂ, ਸਾਡੇ ਐਮਸੀ ਸਾਹਿਬਾਨ ਨਾਭਾ ਪਾਸੋਂ, ਸਾਡੇ ਸਾਰੇ ਲੀਡਰ ਜਿੰਨੇ ਆ, ਲੱਕੀ ਪਾਸੋਂ ਮੇਰਾ ਛੋਟਾ ਵੀਰ ਖੜਾ, ਠੀਕ ਹੈ ਜੀ, ਤੇ ਜਿੰਨੇ ਵੀ ਸਾਡੇ ਭਰਾ ਨੇ ਇੱਥੇ ਸਾਰੇ, ਉਹ ਪੂਰੀ ਦਿਲ ਜਾਨ ਨਾਲ ਉਹਨਾਂ ਨੇ ਕੰਮ ਕੀਤਾ। ਤੇ ਬਸ ਦੋ ਦਿਨ ਦਾ ਸਮਾਂ ਬਾਕੀ ਹੈ, ਅੱਜ ਅਸੀਂ ਚੱਲੇ ਹਾਂ, ਰੋਡ ਸ਼ੋਅ ਵੀ ਹੈ ਜੀ ਤੇ ਸੰਜੇ ਸਿੰਘ ਜੀ ਦਾ ਪ੍ਰੋਗਰਾਮ ਵੀ ਹੈਗਾ, ਉਹ ਸਾਰੇ ਅਸੀਂ ਅਟੈਂਡ ਕਰਾਂਗੇ। ਸਾਡੀਆਂ ਜਿਹੜੀਆਂ ਟੀਮਾਂ ਨੇ ਇਹ ਇਹਨਾਂ ਦੀਆਂ ਡਿਊਟੀਆਂ ਲੱਗੀਆਂ ਨੇ ਜੀ, ਅਲੱਗ-ਅਲੱਗ ਖੇਤਰ ਦੇ ਵਿੱਚ ਡਿਊਟੀਆਂ ਲੱਗੀਆਂ ਨੇ, ਔਰ ਹਰੇਕ ਬੰਦਾ ਚਾਹੇ ਉਹ ਘਰ ਦੇ ਵਿੱਚ ਆ, ਚਾਹੇ ਉਹ ਦੁਕਾਨ ਦੇ ਵਿੱਚ ਆ, ਅਸੀਂ ਹਰੇਕ ਦੇ ਜਾ ਕੇ ਪੈਰੀਂ ਹੱਥ ਲਾ ਕੇ ਆਪਣੀ ਜਿਹੜੀਆਂ ਨੇ ਤਿੰਨ ਸਾਲ ਦੀਆਂ ਪ੍ਰਾਪਤੀਆਂ ਉਹਦਾ ਪੇਪਰ ਇੱਕ ਦਿੰਦੇ ਆ, ਤਾਂ ਉਹ ਇੰਨੇ ਖੁਸ਼ ਹੁੰਦੇ ਨੇ, ਕਹਿੰਦੇ ਜੀ ਤੁਸੀਂ ਇੰਨੀ ਕਾਹਨੂੰ ਗਰਮੀ 'ਚ ਘੁੰਮੀ ਜਾਂਦੇ ਹੋ, ਆਮ ਪਾਰਟੀ ਜਿੱਤੀ ਪਈ ਹੈ। ਸੋ ਬੜਾ ਪੋਜ਼ਿਟਿਵ ਸਾਈਨ ਆ। ਔਰ ਇਹ ਸੈਮੀਫਾਈਨਲ ਹੈ ਜੀ ਪੰਜਾਬ ਦਾ, ਇਹ ਸੈਮੀਫਾਈਨਲ ਆ। ਇਹ ਸੈਮੀਫਾਈਨਲ ਦੇ ਵਿੱਚ ਕਾਂਗਰਸ ਜਿਹੜੀ ਹੈ ਬੁਰੇ ਤਰੀਕੇ ਨਾਲ ਹਾਰੇਗੀ, ਬਾਕੀ ਪਾਰਟੀਆਂ ਵੀ ਹਾਰਨਗੀਆਂ ਔਰ ਆਮ ਪਾਰਟੀ ਚੜ੍ਹਦੀ ਜਿਹੜੀ ਹੈ ਲਗਾਤਾਰ ਬਰਕਰਾਰ ਰਹੇਗੀ।
ਰਾਜਾ ਵੜਿੰਗ ਦੇ ਡੋਪ ਟੈਸਟ ਵਾਲੇ ਬਿਆਨ ਨੂੰ ਕਿਸ ਤਰ੍ਹਾਂ ਵਾਚਦਾ?
ਕੀ ਕਹਿਤਾ ਜੀ ਉਹਨਾਂ ਨੇ?
ਡੋਪ ਟੈਸਟ ਕਰਾਓ ਸਾਰਿਆਂ ਦੇ, ਡੋਪ ਟੈਸਟ ਕਰਾਓ ਸਾਰਿਆਂ ਦਾ, ਨਸ਼ਾ ਦਾ।
ਕਿਹਦਾ ਜੀ? ਸਾਰਿਆਂ ਦਾ। ਅੱਛਾ, ਹੁਣ ਯਾਦ ਆਇਆ ਉਹਨਾਂ ਨੂੰ ਜੀ? ਆਪ ਆਪ ਬਣ ਗਏ ਐਮਐਲਏ, ਮੰਤਰੀ ਬਣ ਗਏ, ਉਦੋਂ ਡ੍ਰੌਪ ਟੈਸਟ ਯਾਦ ਨਹੀਂ, ਹੁਣ ਡ੍ਰੌਪ ਟੈਸਟ ਕੋਈ ਨਹੀਂ। ਇਹ ਤਾਂ ਪਤਾ ਕੀ ਹੁੰਦਾ ਜੀ, ਇਹ ਇਹੋ ਜਿਹੇ ਟਾਈਮ ਤੇ ਆ ਕੇ ਨਾ ਜੀ ਕੋਈ ਨਾ ਕੋਈ ਇਹੋ ਜਿਹੀ ਗੱਲ ਕਰਦੇ ਜਿਹਨਾਂ ਧਿਆਨ ਵੰਡਿਆ ਜਾਵੇ, ਠੀਕ ਹੈ ਜੀ। ਮੇਰੀ ਇੱਕ ਗੱਲ ਦਾ ਜਵਾਬ ਦਿਓ, ਅੱਜ ਅਸੀਂ ਨਸ਼ਾ ਮੁਕਤ ਪੰਜਾਬ ਕਰਨ ਵਾਲੇ ਪਾਸੇ ਵਧ ਰਹੇ ਹਾਂ, ਨਸ਼ਾ ਲਿਆਂਦਾ ਕਿਹਨੇ ਜੀ? ਕੌਣ ਸੀ? ਕਦੋਂ ਸਰਕਾਰਾਂ ਕਿਹਦੀਆਂ ਸੀਗੀਆਂ ਜੀ? ਆਮ ਆਦਮੀ ਪਾਰਟੀ ਦਾ ਲੋੜ ਹੀ ਨਹੀਂ ਸੀ ਜੀ ਪਾਰਟੀ ਬਣਾਉਣ ਦੀ, ਜੇ ਚੰਗਾ ਕੰਮ ਕਰਦੇ ਜੀ। ਇਹਨਾਂ ਦੀਆਂ ਨਲਾਇਕੀਆਂ ਨੇ ਜੀ, ਇਹ ਪੁਰਾਣੀਆਂ ਰਵਾਇਤੀ ਪਾਰਟੀਆਂ ਦੀਆਂ ਨਲਾਇਕੀਆਂ ਨੇ ਹੀ ਆਮ ਆਦਮੀ ਪਾਰਟੀ ਨੂੰ ਜਨਮ ਦਿੱਤਾ। ਅੱਜ ਆਮ ਆਦਮੀ ਪਾਰਟੀ ਜਿਹੜੀ ਆ ਪੰਜਾਬ ਦੇ ਲੋਕਾਂ ਦੀ ਚਹੇਤੀ ਪਾਰਟੀ ਬਣ ਗਈ ਹੈ, ਪੂਰੇ ਦੇਸ਼ ਦੇ ਵਿੱਚ ਬਾ ਉਪਚੋਣਾਂ ਹੋ ਰਹੀਆਂ ਨੇ।
ਠੀਕ ਹੈ, ਯੂਪੀ 'ਚ ਵੀ ਹੋ ਰਹੀਆਂ ਨੇ, ਗੁਜਰਾਤ 'ਚ ਵੀ ਹੋ ਰਹੀਆਂ ਨੇ, ਸਭ ਜਗ੍ਹਾ ਸਾਡੇ ਅਰਵਿੰਦ ਕੇਜਰੀਵਾਲ ਸਾਹਿਬ, ਸੰਜੇ ਸਿੰਘ ਜੀ, ਭਗਵੰਤ ਮਾਨ ਜੀ ਹਰ ਜਗ੍ਹਾ ਜਾ ਕੇ ਪ੍ਰਚਾਰ ਕਰ ਰਹੇ ਆ। ਔਰ ਸਾਡਾ ਇਹ ਕੰਮ ਹੈ ਜੀ ਕਿ ਅਸੀਂ ਆਪਣੀ ਗੱਲ ਰੱਖਣੀ ਹੈ। ਔਰ ਜਿਵੇਂ ਗੁਜਰਾਤ ਦੇ ਵਿੱਚ ਪਹਿਲੀ ਵਾਰ ਇਲੈਕਸ਼ਨ ਲੜੀ ਆਮ ਆਦਮੀ ਪਾਰਟੀ, ਬਾਰਾਂ ਤੇਰਾਂ ਪਰਸੈਂਟ ਵੋਟਾਂ ਪਈਆਂ, ਪੰਜ ਐਮਐਲਏ ਜਿੱਤੇ, ਤੇ ਉੱਥੇ ਵੀ ਬੜਾ ਫਸਵਾਂ ਮੁਕਾਬਲਾ ਜੀ। ਆਮ ਆਦਮੀ ਪਾਰਟੀ ਜਿੱਥੇ ਤੇ ਗਈ ਹੈ, ਉੱਥੇ ਸਮੀਕਰਨ ਚੇਂਜ ਹੋ ਗਏ। ਪੰਜਾਬ ਦੇ ਵਿੱਚ ਤਾਂ ਸਰਕਾਰ ਹੈ ਜੀ ਆਮ ਆਦਮੀ ਪਾਰਟੀ ਦੀ, ਪਰ ਭਗਵੰਤ ਮਾਨ ਸਾਹਿਬ ਦੇ ਕੰਮਾਂ ਦੇ ਉੱਪਰ ਮੋਹਰ ਜਿਹੜੀ ਹੈ ਜੀ, ਲੋਕ ਬਹੁਤ ਖੁਸ਼ ਹੋ ਕੇ ਲਾ ਰਹੇ ਨੇ ਕਿ ਵਾਕਈ ਅਗਰ ਛੇ ਸੌ ਯੂਨਿਟ ਬਿਜਲੀ ਦਿੱਤੀ ਹੈ ਕਿਸੇ ਨੇ ਪੰਜਾਬ ਦੇ ਵਿੱਚ, ਉਹ ਭਗਵੰਤ ਮਾਨ ਸਰਕਾਰ ਨੇ ਦਿੱਤੀ ਹੈ ਜੀ। ਅਗਰ ਪਚਵੰਜਾ ਹਜ਼ਾਰ ਨੌਕਰੀਆਂ ਤਿੰਨਾਂ ਸਾਲਾਂ ਦੇ ਵਿੱਚ ਦਿੱਤੀਆਂ ਨੇ, ਤਾਂ ਭਗਵੰਤ ਮਾਨ ਸਰਕਾਰ ਨੇ ਦਿੱਤੀਆਂ ਨੇ ਜੀ। ਅਗਰ ਅੱਜ ਪੰਜਾਬ ਦੇ ਵਿੱਚ ਖੇਤਾਂ 'ਚ ਪਾਣੀ ਲੱਗਣਾ ਸ਼ੁਰੂ ਹੋਇਆ, ਨਹਿਰੀ ਪਾਣੀ ਜਿਹੜਾ ਖਤਮ ਹੀ ਹੋ ਗਿਆ ਜੀ ਟ੍ਰੈਂਡ, ਉਹ ਭਗਵੰਤ ਮਾਨ ਸਰਕਾਰ ਨੇ ਕੀਤਾ ਜੀ। ਅਗਰ ਅੱਜ ਐਨਓਸੀ ਜਿਹੜੀ ਹੈ ਜੀ ਜਾਂ ਰਜਿਸਟਰੀਆਂ ਦਾ ਆਨਲਾਈਨ ਕੰਮ ਸ਼ੁਰੂ ਹੋਇਆ, ਕਿਹਨੇ ਕੀਤਾ ਜੀ? ਆਮ ਆਦਮੀ ਪਾਰਟੀ ਨੇ ਕੀਤਾ ਜੀ। ਔਰ ਕਰਪਸ਼ਨ ਦੇ ਵਿੱਚ ਵੱਡੀ ਠੱਲ ਪਈ ਆ। ਵੱਡੇ ਵੱਡੇ ਆਫੀਸਰ ਸਾਹਿਬਾਨ ਜਿਹੜੇ ਆ, ਜਿਹੜੇ ਜਿਹੜੇ ਕਰਪਸ਼ਨ ਕਰਦੇ ਸੀ, ਉਹ ਫੜ ਕੇ ਜੇਲ੍ਹਾਂ 'ਚ ਬੰਦ ਕਰਤੇ, ਇਨਕਲੂਡਿੰਗ ਸਾਡੇ ਵੀ ਜਿਹੜੇ ਐਮਐਲਏ ਸਾਹਿਬਾਨ। ਸੋ ਕਹਿਣ ਦਾ ਭਾਵ ਇਹ ਹੈ ਕਿ ਬੜੇ ਪੋਜ਼ਿਟਿਵ ਸਿੰਪਟਮ ਨੇ ਔਰ ਬੜੀ ਪੋਜ਼ਿਟਿਵ ਵੇਵ ਹੈ ਪੰਜਾਬ ਦੇ ਲੋਕ ਦੀ। ਗਰਾਊਂਡ ਲੈਵਲ ਦੀ ਮੈਂ ਤੁਹਾਨੂੰ ਰਿਪੋਰਟ ਦੱਸਦਾ। ਮੈਂ ਜਾਨਾ ਘਰਾਂ 'ਚ ਜੀ, ਜਿਹੜੇ ਇਨੋਸੈਂਟ ਲੋਕ ਨੇ ਬਿਲਕੁਲ ਹੀ, ਮੈਂ ਪੁੱਛਦਾ ਕਿ ਮਾਤਾ, ਆਮ ਆਦਮੀ ਪਾਰਟੀ ਤੋਂ ਆਏ ਆ ਜੀ, ਮੈਂ ਨਾਭੇ ਤੋਂ ਐਮਐਲਏ ਦੇਵ ਮਾਨ, ਤੁਹਾਡੇ ਕੋਲੇ ਆਏ ਸੀ ਜੀ ਬੇਨਤੀ ਕਰਨ ਵਾਸਤੇ। ਉਹ ਕਹਿੰਦੇ ਦੱਸੋ ਜੀ। ਅਸੀਂ ਕਿਹਾ ਜੀ ਸਾਡੇ ਸੰਜੀਵ ਅਰੋੜਾ ਜੀ। ਕਹਿੰਦੇ ਜੀ ਤੁਸੀਂ ਤਾਂ ਅੱਜ ਆਏ ਹੋ, ਸੰਜੀਵ ਅਰੋੜਾ ਜੀ ਸਾਡੇ ਕੋਲ ਚਾਰ ਵਾਰੀ ਪਹਿਲਾਂ ਘਰ ਘਰ ਹੋ ਕੇ ਚਲੇ ਗਏ। ਲੋਕਾਂ ਦੇ ਜਿਹੜੇ ਅਹ, ਉਮੀਦਾਂ ਨੇ ਉਹਦੇ ਉੱਪਰ ਖਰਾ ਉਤਰਨ ਦੀ ਕੋਸ਼ਿਸ਼ ਕਰੀਏ। ਲੋਕ ਜਿਹੜੇ ਆ ਨਾ ਜੀ, ਲੋਕਤੰਤਰ ਦੇ ਲੋਕ ਵੱਡੇ ਹੁੰਦੇ ਆ, ਲੋਕਾਂ ਨੇ ਫੈਸਲਾ ਕਰਨਾ, ਲੋਕ ਵੱਡੇ ਆ ਔਰ ਲੋਕਾਂ ਲਈ ਹੀ ਸੇਵਾ ਜਿਹੜੀ ਕਰਨਾ ਸਾਡਾ ਫਰਜ਼ ਬਣਦਾ। ਇੱਕ ਗੱਲ ਕਹਾਂ ਤੁਹਾਡੇ ਚੈਨਲ ਤੇ, ਕਾਂਗਰਸ ਨਹੀਂ ਆਉਂਦੀ ਜ਼ਿੰਦਗੀ ਜੀ ਕਦੇ, ਇਹ ਭੁੱਲ ਜਾਓ ਜੀ। ਪੰਜਾਬ ਦੇ ਵਿੱਚ ਨਾ ਕਾਂਗਰਸ ਆਈ, ਜਿਵੇਂ ਹਰਿਆਣੇ ਚ ਆ ਰਹੀ ਸੀ।